ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਖਾਰਾ, ਖਾਰਾ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਤੇ ਇਹ ਕੋਟਕਪੂਰੇ ਤੋਂ ਸ੍ਰੀ ਮੁਕਤਸਰ ਸਾਹਿਬ ਵਾਲੀ ਸੜਕ ਦੇ ਉੱਤੇ ਆਉਂਦਾ ਹੈ। ਲਾਸਟ ਪਿੰਡ ਹੈ ਇਸ ਮੇਨ ਸੜਕ ਦੇ ਉੱਤੇ। ਇਹ ਤੋਂ ਅਗਲਾ ਪਿੰਡ ਜਿਹੜਾ ਆਊਗਾ ਦੋਸਤੋ ਸਰਾਏ ਨਾਗਾ, ਤੇ ਉਹ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਪਿੰਡ ਹੈ। ਸੋ ਖਾਰੇ ਪਿੰਡ ਚੋਂ ਵੀਡੀਓ ਬਣਾ ਰਹੇ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਮਿਹਨਤ ਕਰਦਾ ਹੈ ਪਸ਼ੂ ਪਾਲਣ ਵਾਲੇ ਪਾਸੇ, ਪਰ ਹੌਲੀ ਹੌਲੀ ਜਿਹੜਾ ਉਹ ਕਿਸਮਤ ਸਾਥ ਦਿੰਦੀ ਹੁੰਦੀ ਹੈ। ਅੱਜ ਜਿਹੜੀ ਵੀਡੀਓ ਹੈ ਇਹਦੇ 'ਚ ਦੋ ਨਗ ਬਾਈ ਨੇ ਜਿਹੜੇ ਉਹ ਵਿਕਾਊ ਕੀਤੇ, ਜਿਹਦੇ 'ਚ ਇਹ ਗਾਂ ਗੱਭਣ ਹੈ ਤੇ ਇਹਦੇ ਨਾਲ ਇੱਕ ਜਰਸੀ ਹੈ। ਮਿਹਨਤ ਬਾਈ ਕਰਦਾ, ਮੈਂ ਜਿਵੇਂ ਮੇਨ ਗੱਲ ਕਹੀ ਸੀ, ਤੇ ਇਹ ਵੀਰ ਫਾਰਮਾਂ ਦੇ ਵਿੱਚੋਂ ਤੋਕੜ ਗੱਭਣ ਗਾਵਾਂ ਲੈ ਆਉਂਦਾ। ਜਦੋਂ ਤਿਆਰ ਹੋ ਜਾਂਦੀਆਂ ਫਿਰ ਇਹ ਆਸ ਹੁੰਦੀ ਹੈ ਵੀ ਚੰਗੇ ਰੁਪਿਆਂ ਦੇ ਉੱਤੇ ਪਸ਼ੂ ਜਿਹੜਾ ਉਹ ਵਿਕ ਜਾਂਦਾ। ਅੱਜ ਦੀ ਜਿਹੜੀ ਗਾਂ ਇਹ ਵੀ ਫਾਰਮ ਦੇ ਵਿੱਚੋਂ ਵੀਰ ਦੱਸਦਾ ਵੀ ਲਿਆਂਦੀ ਹੈ, ਇਹਦੇ ਬਾਰੇ ਮੇਨ ਗੱਲਬਾਤ ਹੋਊਗੀ, ਤੇ ਨਾਲ ਇੱਕ ਜਰਸੀ ਹੈ। ਸੋ ਦੋਨੇ ਪਸ਼ੂ ਵਿਕਾਊ ਹੈ, ਆਪਾਂ ਇਹਨਾਂ ਸੰਬੰਧੀ ਗੱਲਬਾਤ ਕਰਨੀ ਹੈ। ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਇੱਕ ਕਈ ਵਾਰ ਜਦੋਂ ਵੀਡੀਓ ਦੇ ਵਿੱਚ ਰੇਟ ਨਹੀਂ ਹੁੰਦਾ ਤਾਂ ਕੁਛ ਵੀਰ ਕਮੈਂਟ ਕਰਦੇ ਹੁੰਦੇ ਆ ਵੀ ਸਾਡਾ ਉਹਦੇ ਨਾਲ ਟਾਈਮ ਵੇਸਟ ਹੁੰਦਾ ਹੈ। ਤਾਂ ਮੈਂ ਸ਼ੁਰੂਆਤ ਦੇ ਵਿੱਚ ਹੀ ਦੱਸਦਾ ਦੋਸਤੋ, ਗਾਂ ਦਾ ਰੇਟ ਫੋਨ ਤੇ ਰਹਿਣਾ, ਜਿਹੜੀ ਵੱਛੀ ਹੈ ਇਹਦੀ ਕੀਮਤ ਜਿਹੜੀ ਵੀਡੀਓ ਦੇ ਵਿੱਚ ਹੋਊਗੀ। ਸੋ ਹੁਣ ਉਹ ਵੀਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜਿਨ੍ਹਾਂ ਨੇ ਇਹਨਾਂ ਚੋਂ ਕੋਈ ਪਸ਼ੂ ਖਰੀਦਣਾ ਹੈ। ਆਓ ਸ਼ੁਰੂਆਤ ਕਰਦੇ ਹਾਂ ਦੋਸਤੋ ਇਸ ਗਾਂ ਬਾਰੇ ਜਾਣਕਾਰੀ ਪਹਿਲਾਂ, ਫਿਰ ਜਰਸੀ ਵੱਛੀ ਬਾਰੇ ਡਿਟੇਲ ਪੁੱਛਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦੀ ਬਾਈ।
ਨਾਮ ਮੇਰਾ ਜਗਮੀਤ ਸਿੰਘ, ਸ਼ਾਰਟ ਨੇਮ ਨਿੱਕਾ ਕਹਿੰਦੇ।
ਠੀਕ ਹੈ ਜਗਮੀਤ ਬਾਈ, ਆਪਾਂ ਫਾਰਮ ਦੇ ਵਿੱਚੋਂ ਫਿਰ ਗਾਵਾਂ ਲੈ ਆਉਣੇ ਹੋ?
ਹਾਂਜੀ ਬਾਈ, ਫਾਰਮ 'ਚ ਹੀ ਤੋਕੜ ਗੱਭਣ ਲਿਆਉਂਦੇ ਆਪਾਂ।
ਠੀਕ ਹੈ।
ਤੇ ਬਾਅਦ ਚ ਆਸ ਉਮੀਦ ਹੁੰਦੀ ਵੀ ਚੰਗੀ ਕੀਮਤ ਦੀਆਂ ਵਿਕ ਜਾਣਗੀਆਂ।
ਸਹੀ ਹੈ।
ਉਹ ਚੰਗੀ ਕੀਮਤ ਆਪਾਂ ਲਾ ਕੇ ਲੈਨੇ ਆਂਗੇ।
ਠੀਕ ਹੈ।
ਆ ਮੈਂ ਲਈ ਸੀ 5 ਮਹੀਨੇ ਦੀ ਗੱਭਣ ਸੀ, 17 ਕਿਲੋ ਦੁੱਧ ਸੀ ਇਹ ਥੱਲੇ।
5 ਮਹੀਨਿਆਂ ਦੀ ਗੱਭਣ, ਥੱਲੇ 17 ਕਿਲੋ ਦੁੱਧ ਸੀ।
ਹਾਂਜੀ, 17 ਕਿਲੋ ਦੁੱਧ ਸੀਗਾ।
ਠੀਕ ਹੈ, ਹੁਣ ਇਹਦਾ ਕਿੰਨਾ ਟਾਈਮ ਬਾਕੀ ਸੂਣ ਚ?
ਇਹਦੇ 28 ਤਰੀਕ ਨੂੰ ਦਿਨ ਪੂਰੇ ਆ, ਤੇ ਪਰ ਉੱਤੇ ਲੈ ਜੂਗੀ ਆ ਜਿਵੇਂ ਢਿੱਲਾ ਪੰਗਾ।
ਠੀਕ ਹੈ।
ਤੇ ਉਹ ਲੈ ਜੂਗੀ, ਕੋਈ ਸਰੀਰ 'ਚ ਅਜੇ ਢਿੱਲ ਵੱਲ ਕੁਛ ਨਹੀਂ ਕੀਤਾ ਇਹਨੇ ਅਜੇ।
ਅੱਛਾ, ਜਿਹੜਾ ਇਹਦੇ ਸੀਮਨ ਭਰਿਆ ਉਹਦਾ ਨਾਮ ਯਾਦ ਹੈਗਾ?
ਟਰਾਏ ਦਾ ਜੀ।
ਟਰਾਏ ਦਾ।
ਹਾਂਜੀ।
ਠੀਕ ਹੈ। ਅੱਛਾ, ਰੇਟ ਇਹਦਾ ਫੋਨ ਤੇ ਹੀ ਰੱਖਾਂਗੇ ਆਪਾਂ?
ਹਾਂਜੀ, ਰੇਟ ਇਹਦਾ ਬਾਈ ਜੀ ਫੋਨ ਤੇ ਹੀ ਆ।
ਖੋਲੀ ਬਾਈ ਨੂੰ। ਸੋ ਦੋਸਤੋ, ਇਹ ਗਾਂ ਬਾਈ ਨੇ ਤੋਕੜ ਗੱਭਣ ਲਿਆਂਦੀ ਸੀ, 5 ਮਹੀਨਿਆਂ ਦੀ ਗੱਭਣ ਸੀ, 17 ਕਿਲੋ ਦੁੱਧ ਉਸ ਟਾਈਮ ਦਿੰਦੀ ਸੀ। ਦਿਨ 28 ਤਰੀਕ ਨੂੰ ਪੂਰੇ ਆ, ਪਰ ਹਵਾਨੇ 'ਚ ਢਿੱਲ ਬਹੁਤ ਪਈ ਆ, ਤਾਂ ਹੋ ਸਕਦਾ ਦਿਨ ਵੱਧ ਲੈ ਜੇ। ਉਹ ਤੁਸੀਂ
ਉਹਨਾਂ ਦੱਸਣ ਮੁਤਾਬਕ ਆਈ 28 ਤਰੀਕ ਨੂੰ ਦਿਨ ਪੂਰੇ।
ਠੀਕ ਹੈ।
ਉਹਨਾਂ ਨੇ 28 ਦੱਸਿਆ ਸੀਗਾ।
ਓਕੇ।
ਤੇ ਉਹ ਵੈਸੇ ਤੋਕੜ ਗੱਭਣਾਂ ਦਾ ਤਾਂ ਟੇਵੇ ਜਿਹੇ ਹੁੰਦੇ ਹੀ ਆ ਜ਼ਿਆਦਾਤਰ ਤਾਂ।
ਹਾਂ ਬਿਲਕੁਲ, ਇਹ ਤਾਂ ਹੈ ਬਿਲਕੁਲ ਦੋਸਤੋ, ਇਹ ਤਾਂ ਅੰਦਾਜ਼ੇ ਹੀ ਹੁੰਦੇ ਆ ਕਿਉਂਕਿ ਖਰੀਦੀ ਹੋਈ ਗਾਂ। ਪੈਰਾਂ ਦੇ ਖੁਰ ਜਿਹੜੇ ਬਾਈ ਨੇ ਬਣਾਉਣੇ ਸੀਗੇ, ਪਰ ਥੋੜਾ ਗੱਭਣ ਕਰਕੇ ਬਣਾਏ ਨਹੀਂ, ਕਿਉਂਕਿ ਗੱਭਣ ਤੋਕੜ ਗੱਭਣ ਖਰੀਦੀ ਸੀ, ਤਾਂ ਫਿਰ ਇਹ ਸੋਚਿਆ ਵੀ ਆਪਾਂ ਸੂਣ ਦਿਆਂਗੇ, ਬਾਅਦ ਚ ਜਿਹੜਾ ਉਹ ਵੀਰ ਖਰੀਦੂਗਾ ਖੈਰ ਨਾ ਉਹ ਆਪੇ ਹੀ ਬਣਾ ਲੂਗਾ।
ਉਹ ਗੱਭਣ ਕਰਕੇ ਨਹੀਂ ਢਾਇਆ ਜੀ। ਇਹ ਕੱਦ ਘਾਟ ਬਹੁਤ ਹੈ ਜੀ ਇਹਦਾ, ਦੇਖੋ।
ਸਹੀ ਹੈ। ਸੋ ਦੋਸਤੋ ਲੰਬਾਈ ਚੰਗੀ ਹੈ।
ਮੇਰਾ ਆਪਦਾ ਹੀ 5 ਫੁੱਟ 7 ਇੰਚ ਕੱਦ ਹੈ ਤੇ ਮੇਰਾ ਤਾਂ ਅਗਲਾ ਸੈਰੀ ਦਿੰਦੇ, ਉਧਰਲੇ ਪਾਸੇ ਉਹ ਭਾਈ ਫਿਰਦਾ ਹੀ।
ਸਹੀ ਹੈ। ਹਾਂ, ਸੋ ਦੋਸਤੋ ਚੰਗੇ ਕੱਦ ਕਾਠ ਦੀ ਹੈ। ਬਾਕੀ
ਇਹ ਦੂਸਰੀ ਗੱਡੀ ਚ ਆਈ ਨਹੀਂ ਸੀ, ਛੋਟੇ ਹਾਥੀ 'ਚ ਮਹਿੰਦਰਾ ਪਿਕਅਪ ਚ ਆਈ ਹੈ ਜੀ ਇਹ।
ਠੀਕ ਹੈ। ਸੋ ਦੋਸਤੋ, ਗਾਂ ਵੱਡੀ ਹੈ, ਲੰਬਾਈ ਚੰਗੀ ਹੈ, ਬਾਕੀ ਹਾਈਟ ਵੀ ਸੋਹਣੀ ਹੈ। ਪੈਰ ਜ਼ਰੂਰ ਥੋੜੇ ਬਣਨ ਵਾਲੇ ਆ, ਉਹ ਤੁਸੀਂ ਇੱਥੋਂ ਦੇਖ ਸਕਦੇ ਹੋ। ਹੋਰ ਤੋਰ ਲਈਏ ਬਾਈ ਥੋੜੀ ਜਿਹੀ, ਇੱਕ ਗੇੜਾ ਹੋਰ ਕਢਾ ਦਈਏ। ਭਲੂਣ ਹਵਾਨੇ ਦੇ ਉੱਤੇ ਆਉਣੀ ਸ਼ੁਰੂ ਹੋ ਗਈ ਹੈ। ਬਾਕੀ ਦੁੱਧ ਕਿੰਨਾ ਚੋਲੋਗੇ, ਕਿੱਦਾਂ ਦਾ ਤੁਹਾਨੂੰ ਇਹਦੇ ਹਵਾਨੇ ਦਾ ਰੁੱਖ ਲੱਗਦਾ, ਉਹ ਸਾਰਾ ਕੁਝ ਤੁਸੀਂ ਵੀਡੀਓ 'ਚੋਂ ਦੇਖ ਸਕਦੇ ਹੋ ਤੇ ਆਪ ਆ ਕੇ ਦੇਖ ਲਓਗੇ, ਸਾਹਮਣੇ ਪਾਸ ਕਰ ਲਓਗੇ ਤੁਸੀਂ। ਉੱਤੋਂ ਹਵਾਨਾ ਹਜੇ ਪੂਰਾ ਢਿੱਲਾ ਦਿਸਦਾ ਕਿਉਂਕਿ ਵੱਟ ਵਾਲ ਜਿਹੜੇ ਉਵੇਂ ਪੈਂਦੇ ਆ, ਖੜੀ ਰਹਿੰਦੇ ਬਾਈ, ਕੋਈ ਗੱਲ ਨਹੀਂ। ਸੋ ਹੁਣ ਤੁਸੀਂ ਇਹਦਾ ਹਵਾਨਾ ਦੇਖੋ, ਇਹ ਇਹਦਾ ਰੁੱਖ ਹੈ ਦੋਸਤੋ ਮੁੱਢ ਦੇ ਵਿੱਚੋਂ ਹਵਾਨੇ ਦਾ। ਇਧਰੋਂ ਤੁਸੀਂ ਹਵਾਨਾ ਫੇਰ ਇਹਦਾ ਦੇਖ ਸਕਦੇ ਹੋ ਅਗਲੇ ਪਾਸਿਓਂ ਵੀ। ਸੋ ਇਹ ਗਾਂ ਥੋੜੇ ਜਿਹੇ ਪੈਰ ਬੰਨਣ ਵਾਲੇ ਆ, ਜਿਹੜਾ ਵੀਰ ਖਰੀਦੂਗਾ ਉਹ ਬਣਵਾ ਲੂਗਾ ਜਦੋਂ ਸੂ ਪੈਂਦੀ ਉਹ ਤੋਂ ਬਾਅਦ ਚ।
ਨਹੀਂ, ਇਹ ਗੱਬਣ ਕਰਕੇ ਨਹੀਂ ਢਾਈ ਸੀਗੀ, ਤਾਂ ਹੀ ਕਰਕੇ।
ਸਹੀ ਹੈ ਬਾਈ। ਸੋ ਗੱਬਣ ਕਰਕੇ ਨਹੀਂ ਬਣਾਏ ਸੀ। ਬਾਕੀ ਜੋ ਵੀ ਪਸ਼ੂ ਹੁੰਦਾ ਉਹ ਪੂਰਾ ਕੈਮਰੇ ਦੀ ਨਿਗਾਹ 'ਚ ਖੁਰਾਂ ਤੋਂ ਲੈ ਕੇ ਉੱਪਰ ਤੱਕ, ਕੰਗਰੋੜ ਤੱਕ ਸਾਰੇ ਨੂੰ ਤੁਸੀਂ ਵੀਡੀਓ 'ਚੋਂ ਦੇਖ ਸਕਦੇ ਹੁੰਦੇ ਆ ਤੇ ਪਸ਼ੂ ਨੂੰ ਆ ਕੇ ਦੇਖਣਾ, ਉਸ ਤੋਂ ਬਾਅਦ 'ਚ ਸੈਕਿੰਡ ਆਪਸ਼ਨ ਤੁਹਾਡੇ ਕੋਲ ਹੁੰਦੀ ਹੈ। ਲਿਆ ਬਾਈ ਬੰਦ। ਸੋ ਰੇਟ ਇਹਦਾ ਫੋਨ ਤੇ ਰਹੂਗਾ, ਦੁੱਧ ਕਿੰਨਾ ਚੋਲੋਗੇ ਉਹ ਤੁਹਾਡੀ ਸਮਝ ਹੈ। ਵੀਡੀਓ ਦੇ ਵਿੱਚ ਤੁਹਾਨੂੰ ਮੈਂ ਕੋਸ਼ਿਸ਼ ਕੀਤੀ ਹੈ ਵੀ ਹਰੇਕ ਪੱਖ ਤੋਂ ਇਸ ਵੈੜ ਨੂੰ, ਇਸ ਗਾਂ ਨੂੰ ਦਿਖਾ ਸਕਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਪਹਿਲੇ ਨੰਬਰ ਤੇ ਗਾਂ ਸੀ ਤੇ ਇਹ ਤੋਂ ਬਾਅਦ 'ਚ ਇੱਕ ਜਰਸੀ ਵੱਛੀ, ਉਹਦਾ ਰੇਟ ਵੀਡੀਓ ਦੇ ਵਿੱਚ ਹੀ ਹੋਊਗਾ। ਉਹ ਬਾਈ ਦੇ ਨਾਲ ਪਹਿਲਾਂ ਹੀ ਗੱਲਬਾਤ ਹੋ ਗਈ ਸੀ, ਉਹਦਾ ਰੇਟ ਬਾਈ ਜਿਹੜਾ ਉਹ ਵੀਡੀਓ ਦੇ ਵਿੱਚ ਹੀ ਦੱਸੂਗਾ। ਸੋ ਆਓ ਡਿਟੇਲ ਇਹਦੀ ਵੀ ਪੁੱਛਦੇ ਹਾਂ। ਜਿਹੜੀ ਇਹ ਜਰਸੀ ਵੱਛੀ ਹੈ ਬਾਈ, ਦੰਦੋਂ ਕਿਵੇਂ ਹੈ ਇਹ?
ਇਹ ਦੰਦੋਂ ਖੀਰੀ ਹੈ ਜੀ।
ਕਨਫਰਮ ਹੈ?
ਹਾਂਜੀ, ਆਹ ਹੁਣੇ ਪੱਟ ਕੇ ਦਿਖਾ ਦਿੰਦੇ।
ਠੀਕ ਹੈ। ਸੋ ਦੋਸਤੋ, ਦੰਦੋਂ ਖੀਰੀ ਹੈ, ਵੈਸੇ ਦੰਦ ਵੀਡੀਓ 'ਚ ਦੇਖ ਵੀ ਲੈਣੇ ਆਪਾਂ। ਕਨਫਰਮ ਹੈ ਬਾਈ, ਸਹੀ ਹੈ। ਗੱਬਨ ਤਾਂ ਨਹੀਂ ਹੋਈ ਹਜੇ?
ਨਹੀਂ, ਇਹਨੇ ਇੱਕ ਵਾਰੀ ਹੀਟ ਕੱਢੀ ਸੀ, ਉਹ ਡਾਕਟਰ ਕਹਿੰਦਾ ਵੀ ਆਪਾਂ ਥੋੜਾ ਠੰਡ 'ਚ ਗੱਭਣ ਕਰਾਵਾਂਗੇ।
ਠੀਕ ਹੈ।
ਇੱਕ ਤੁਸੀਂ ਵੀਡੀਓ ਬਣਾ ਕੇ ਆਏ ਸੀ ਫਾਜ਼ਿਲਕਾ ਏਰੀਆ 'ਚ, ਇੱਕ ਫਾਰਮ ਦੀ, ਸਾਰਾ ਫਾਰਮ ਸੇਲ ਹੋਇਆ ਸੀ।
ਠੀਕ ਹੈ।
ਉੱਥੇ ਇੱਕ ਗਾਂ ਚੁੰਡ ਤੇ ਖੜੀ ਸੀ, ਕੰਨ 'ਚ ਟੈਕਸ, ਉਹ ਮੇਰੇ ਕੋਲੋਂ ਗਈ ਸੀ 40 ਕਿਲੋ ਦੁੱਧ ਤੇ, ਉਹ ਗਾਰੰਟੀ ਤੇ।
ਅੱਛਾ, ਉਹ ਆਪਣੇ ਕੋਲ।
ਇੱਥੋਂ 38 ਕਿਲੋ ਬੋਲੇ ਜੋਕ ਕੇ ਲਗਾਏ ਸੀਗਾ ਲਈ ਉਹ।
ਠੀਕ ਹੈ। ਅੱਛਾ, ਇਹ ਜਿਹੜੀ ਹੁਣ ਆਪਾਂ ਜਰਸੀ ਵੱਛੀ ਵੇਚਣੀ ਹੈ ਬਾਈ, ਇਹਦਾ ਰੇਟ ਕੀ ਕਰ ਦੂੰ?
ਇਹਦਾ ਰੇਟ 16,000 ਰੁਪਇਆ ਜੀ।
16,000। ਅੱਛਾ, ਜਿਵੇਂ ਪਹਿਲਾਂ ਦੱਸਿਆ ਤੂੰ ਗਾਂ ਉਹ ਵੀ ਤੇਰੇ ਕੋਲੋਂ ਗਈ ਸੀ, ਮਤਲਬ ਰੂਟੀਨ 'ਚ ਗਾਵਾਂ ਆਉਂਦੀਆਂ ਰਹਿੰਦੀਆਂ, ਵਪਾਰ ਕਰ ਲੈਂਦੇ ਹੋ?
ਇਹ 'ਚ ਹਾਂਜੀ। ਨਹੀਂ, ਕਦੇ ਕਦਾਈ ਕਰ ਵੀ ਲਈਦਾ, ਵੈਸੇ ਕੋਈ ਆਪਣਾ ਪ੍ਰੋਫੈਸ਼ਨਲ ਕੰਮ ਆ ਨਹੀਂ, ਵਪਾਰ ਨਹੀਂਗਾ। ਵੈਸੇ ਤੋਕੜ ਗੱਭਣ ਚੰਗੀ ਲਈ ਦੀ ਹੈ ਜੀ ਆਪਾਂ।
ਠੀਕ ਹੈ। ਅੱਛਾ, ਜੇ ਕੋਈ ਭਰਾ ਕਈ ਵਾਰਾਂ ਦੂਰ ਤੋਂ ਪਸ਼ੂ ਖਰੀਦਣਾ ਚਾਹੁੰਦਾ ਹੁੰਦਾ ਇਸ ਏਰੀਏ 'ਚੋਂ, ਉਵੇਂ ਪਸ਼ੂ ਦਵਾ ਵੀ ਦਿੰਦੇ ਹੋ?
ਹਾਂਜੀ
ਜੇ ਕੋਈ ਕੰਟੈਕਟ ਕਰਦਾ, ਕਰ ਸਕਦਾ ਉਵੇਂ?
ਹਾਂਜੀ, ਕਰ ਸਕਦਾ ਆਪਾਂ ਦਵਾ, ਬਹੁਤ ਬੰਦਿਆਂ ਨੇ ਦਵਾਈ। ਇੱਕ ਮੇਰੇ ਕੋਲੋਂ ਗਾਂ ਗਈ ਸੀਗੀ ਇੱਧਰ ਕਪੂਰਥਲੇ ਹੀ, ਉਹਨੇ 36 ਕਿਲੋ ਪਹਿਲਾਂ ਦਾ ਦੁੱਧ ਸੀ, ਮੂੰਹ ਖੀਰੀ ਸੀਗੀ ਉਹ।
ਠੀਕ ਹੈ। ਅੱਛਾ, ਆਪਣੇ ਪਿੰਡ 'ਚੋਂ ਹੀ ਦਵਾਈ ਸੀ?
ਨਹੀਂ, ਉਹ ਮੈਂ ਫਾਰਮ ਚੋਂ ਲਈ ਸੀਗੀ ਜਾਂ ਖੁਦ ਲਈ ਸੀਗੀ।
ਹਾਂ, ਠੀਕ ਹੈ। ਖੋਲੀ ਜਰਸੀ ਵੱਛੀ। ਸੋ ਦੋਸਤੋ, ਵੈਸੇ ਇਸ ਏਰੀਏ ਦੇ ਵਿੱਚ, ਕਿਉਂਕਿ ਮੇਰਾ ਜਿਹੜਾ ਐਕਸਪੀਰੀਅੰਸ ਹੈ, ਪਹਿਲਾਂ ਦਾ ਐਕਸਪੀਰੀਅੰਸ ਹੈ, ਉਹ ਇੱਕ ਡੇਅਰੀ ਲਾਈਨ ਦਾ ਹੈ। ਮਤਲਬ ਮੈਂ ਇੱਕ ਡੇਅਰੀ ਦੇ ਵਿੱਚ ਬਤੌਰ ਸੁਪਰਵਾਈਜ਼ਰ ਕਾਫੀ ਟਾਈਮ ਕੰਮ ਕੀਤਾ।
ਆ ਵੀ ਖੜ ਜਾ ਏ।
ਖਾਰਾ ਪਿੰਡ ਇਹ ਵਿਚਾਰਿਆ ਵੀ ਇੱਥੇ ਦੁੱਧ ਬਹੁਤ ਹੈ ਇਸ ਪਿੰਡ ਦੇ ਵਿੱਚ, ਮਤਲਬ ਪਸ਼ੂ ਲੋਕ ਇੰਨੇ ਕੁ ਸੰਭਾਲਦੇ ਆ, ਗਾਵਾਂ ਦੇ ਫਾਰਮ ਵੀ ਇੱਕ ਦੋ ਹੈ, ਘਰਾਂ 'ਚ ਪਸ਼ੂ ਬਹੁਤ ਰੱਖੇ ਆ। ਸੋ ਤੁਸੀਂ ਬਾਈ ਨਾਲ ਵਿਜ਼ਿਟ ਕਰ, ਮਤਲਬ ਸੰਪਰਕ ਕਰ ਸਕਦੇ ਹੋ ਜੇ ਗਾਂ ਹੋਰ ਵੀ ਖਰੀਦਣੀ ਚਾਹੋ। ਇਹ ਜਰਸੀ ਵੱਛੀ ਦੱਸੋ ਦੰਦੋਂ ਖੀਰੀ ਹੈ, 16,000 ਡਿਮਾਂਡ ਹੈ, ਥੋੜਾ ਬਹੁਤ ਮਾਨਤਾਨ ਹੋਊਗਾ। ਵੈਸੇ ਰੇਟ ਜਿੰਨਾ ਕਿ ਮੈਂ ਵੀਡੀਓ ਬਣਾਉਣਾ ਉਹਦੇ ਹਿਸਾਬ ਤੇ ਵੱਛੀ ਦਾ ਬਾਈ ਨੇ ਵਾਜਬ ਜਿਹਾ ਹੀ ਰੱਖਿਆ। ਤੁਹਾਨੂੰ ਜੱਚਦੀ ਹੈ ਤਾਂ ਸੰਪਰਕ ਕਰ ਲਿਓ, ਕਿਉਂਕਿ ਗੱਭਣ ਹੋਣ ਦੇ ਯੋਗ ਹੈ।
ਇਸ ਦਸੰਬਰ 'ਚ AI ਕਰਾ ਲਓਗੇ ਤੇ ਗਾਂਹ ਵਾਲੇ ਸਾਲ ਦੇ ਵਿੱਚ 2025 ਦੇ ਵਿੱਚ 4 ਰੁਪਏ ਜ਼ਰੂਰ ਜੋੜੂਗੀ ਨਾਲ। ਸੋ ਇਹ ਵੱਛੀ ਤੇ ਤੋਂ ਬਿਨਾਂ ਗਾਂ, ਦੋ ਨਗ ਬਾਈ ਨੇ ਵਿਕਾਊ ਕੀਤੇ ਆ। ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਹਜੇ ਬੱਚਾ ਹੀ ਹੈ ਦੋਸਤੋ, ਸੰਭਿਆ ਵੀ ਸੋਹਣਾ ਹੈ, ਤਾਂ ਭੱਜਣਾ ਨੱਸਣਾ ਇਹਦਾ ਹੱਕ ਬਣਦਾ। ਥਣ ਚਾਰ ਹੀ ਹੈ, ਸੋਹਣੇ ਥਣ ਹੈ, ਲੰਬੇ ਥਣ ਦਿਸਦੇ ਆ ਜਿਹੜੇ ਦੁੱਧ ਵਾਲੇ ਆ। ਐਕਸਟਰਾ ਕੋਈ ਸ਼ਾਖ ਨਹੀਂ ਨਜ਼ਰ ਆਈ। ਮੇਰੇ ਖਿਆਲ 'ਚ ਵੱਖਰੀ ਤਾਂ ਕੋਈ ਸ਼ਾਖ ਜਾਂ ਨਿਸ਼ਾਨ ਨਹੀਂ ਹੈ।
ਨਹੀਂ, ਚਾਰ ਹੀ ਥਣ ਇਹਦੇ।
ਠੀਕ, ਓਕੇ।
ਮੈਂ ਸਾਂਭਣ ਨੂੰ ਹੀ ਲਈ ਸੀਗੀ, ਪਰ ਹੁਣ ਇਦਾਂ ਦਾ ਪ੍ਰੋਜੈਕਟ ਬਣ ਗਿਆ, ਇੱਕ ਗੱਭਣ ਗਾਂ ਸੀਗੀ, ਮੈਂ ਆਖਿਆ ਚਲੋ ਉਹ ਲੈ ਲਾਂਗੇ, 2 ਕਿੱਲੇ ਖਾਲੀ ਕਰ ਲਗੇ।
ਅੱਛਾ, ਅੱਛਾ, ਸਹੀ ਹੈ। ਚਲੋ 100 ਪਲੈਨਿੰਗ ਹੁੰਦੀਆਂ ਦੋਸਤੋ ਅੱਗੇ। ਸੋ ਅੱਜ ਦੀ ਵੀਡੀਓ ਦੇ ਦੋ ਪਸ਼ੂ ਦੋਸਤੋ ਵਿਕਾਊ ਸੀ। ਜਿਹੜਾ ਪਸ਼ੂ ਤੁਹਾਨੂੰ ਜੱਚਦਾ ਹੈ ਉਹਦੀ ਆ ਕੇ ਤੁਸੀਂ ਤਸੱਲੀ ਕਰਿਓ। ਧੰਨਵਾਦ।